ਜਸ਼ਨ ਬਾਵਾ ਸਰਪੰਚ ਮਾਮਲੇ ਦੇ ਵਿੱਚ ਇੱਕ ਅਪਡੇਟ ਆਈ ਆ, ਜਿਸ ਦੇ ਵਿੱਚ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਸੀ ਪਰਚਾ ਦਰਜ ਕਰਨ ਦੀ। ਧਰਨੇ ਵੀ ਲੱਗੇ ਸੀ, ਮੁਜ਼ਾਹਰੇ ਵੀ ਹੋਏ ਸੀ ਔਰ ਤੁਹਾਨੂੰ ਦੱਸ ਦਈਏ ਕਿ ਪੰਜ ਬੰਦਿਆਂ ਦੇ ਉੱਪਰ ਮਾਮਲਾ ਦਰਜ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ। ਇਹ ਪੰਜ ਬੰਦਿਆਂ ਦੇ ਮੈਂ ਤੁਹਾਨੂੰ ਨਾਮ ਦੱਸ ਦੇਣਾ ਕਿਹੜੇ-ਕਿਹੜੇ ਪੰਜ ਬੰਦੇ ਨੇ। ਇਹਨਾਂ ਚੋਂ ਸੋਨਾ ਸਿੰਘ ਆ, ਕੁਲਦੀਪ ਸਿੰਘ ਆ, ਹਰਦੀਪ ਸਿੰਘ ਆ, ਸੁਖਵਿੰਦਰ ਸਿੰਘ ਆ ਤੇ ਕਰਨਵੀਰ ਸਿੰਘ ਢਿੱਲੋਂ ਆ। ਔਰ ਤੁਹਾਨੂੰ ਦੱਸ ਦਈਏ ਕਿ ਸੋਨਾ ਸਿੰਘ ਜਿਹੜਾ ਇਹ ਤ੍ਰਿੱਡਾ ਪਿੰਡ ਦਾ ਹੀ ਆ, ਤ੍ਰਿੱਡਾ ਪਿੰਡ ਜਿੱਥੋਂ ਦਾ ਮੌਜੂਦਾ ਸਰਪੰਚ ਆ ਉਸੇ ਪਿੰਡ ਦਾ ਹੀ ਆ। ਔਰ ਕੁਲਦੀਪ ਸਿੰਘ ਵੀ ਤ੍ਰਿੱਡਾ ਪਿੰਡ ਦਾ ਔਰ ਹਰਦੀਪ ਸਿੰਘ ਜਿਹੜਾ ਤੀਜਾ ਵਿਅਕਤੀ ਆ ਜਿਸ ਦੇ ਉੱਪਰ ਮਾਮਲਾ ਦਰਜ ਕੀਤਾ ਹੈ ਪੁਲਿਸ ਦੇ ਵੱਲੋਂ, ਉਸ ਦਾ ਪਿੰਡ ਵੀ ਤ੍ਰਿੱਡਾ, ਉਹੀ ਪਿੰਡ ਆ ਜਿਸ ਪਿੰਡ ਦਾ ਜਸ਼ਨ ਸਰਪੰਚ ਰਹਿਣ ਵਾਲਾ ਹੈ। ਸੁਖਵਿੰਦਰ ਸਿੰਘ ਵੀ ਤ੍ਰਿੱਡਾ ਪਿੰਡ ਦਾ ਹੀ ਰਹਿਣ ਵਾਲਾ ਹੈ। ਪਰ ਦੂਜੇ ਪਾਸੇ ਇੱਕ ਵਿਅਕਤੀ ਕਰਨਵੀਰ ਸਿੰਘ ਢਿੱਲੋਂ ਜਿਹੜਾ ਜਿਸ ਨੂੰ ਨਿੱਜਰ ਕਹਿੰਦੇ ਨੇ ਔਰ ਕਰਨ ਨਿੱਜਰ, ਉਸ ਦੇ ਉੱਪਰ ਵੀ ਮਾਮਲਾ ਦਰਜ ਹੈ। ਇਹ ਗੁਰੂ ਹਰਸਹਾਏ ਦਾ ਰਹਿਣ ਵਾਲਾ ਹੈ। ਉੱਥੇ ਕਲੋਨੀ ਆ ਕੋਈ ਫਰੀਦਕੋਟ ਰੋਡ ਦੇ ਉੱਪਰ ਗੁਰੂ ਹਰਸਹਾਏ ਤੇ, ਉੱਥੋਂ ਦਾ ਰਹਿਣ ਵਾਲਾ ਹੈ। ਇਸ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜ ਬੰਦਿਆਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ। ਪਰਿਵਾਰ ਦੀ ਮੰਗ ਸੀ ਕਿ ਪੀਏ ਔਰ ਫੌਜਾ ਸਿੰਘ ਸਰਾਰੀ ਦੇ ਉੱਪਰ ਮਾਮਲਾ ਦਰਜ ਕੀਤਾ ਜਾਵੇ, ਜਿਨ੍ਹਾਂ ਦੇ ਕਾਰਨ ਉਹਨਾਂ ਦੇ ਪੁੱਤ ਨੇ ਆਪਣੀ ਜ਼ਿੰਦਗੀ ਖਤਮ ਕੀਤੀ ਆ। ਪਰ ਇਸ ਸਬੰਧ ਦੇ ਵਿੱਚ ਲੰਮਾ ਸਮਾਂ ਜਿਹੜਾ ਰੋਸ ਮੁਜ਼ਾਹਰੇ ਚੱਲਦੇ ਰਹੇ, ਪ੍ਰੋਟੈਸਟ ਵੀ ਚੱਲਦੇ ਰਹੇ ਔਰ ਦੂਜੇ ਪਾਸੇ ਥਾਣੇ ਦੇ ਬਾਹਰ ਪੂਰਾ ਇੱਕ ਦਿਨ ਧਰਨਾ ਵੀ ਲੱਗਿਆ। ਔਰ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਜਸ਼ਨ ਦੇ ਪਿਤਾ ਨੇ ਆ ਕੇ ਬੀਤੇ ਦਿਨੀ ਕਿਹਾ ਸੀ ਕਿ ਮੇਰਾ ਕੋਈ ਰਾਜੀਨਾਮਾ ਨਹੀਂ ਹੋਇਆ, ਮੈਂ ਕੋਈ 35-37 ਲੱਖ ਰੁਪਈਆ ਨਹੀਂ ਲਿਆ, ਮੈਂ ਆਪਦੇ ਪੁੱਤ ਨੂੰ ਨਹੀਂ ਵੇਚਾਂਗਾ, ਆਪਣੇ ਮਰੇ ਪੁੱਤ ਨੂੰ ਮੈਂ ਨਹੀਂ ਵੇਚਾਂਗਾ, ਇਸ ਲਈ ਮੈਨੂੰ ਇਨਸਾਫ ਚਾਹੀਦਾ ਹੈ। ਉਸ ਵੀਡੀਓ ਨੂੰ ਤੁਸੀਂ ਸਾਡੇ ਚੈਨਲ ਤੇ ਦੇਖਿਆ ਹੋਵੇਗਾ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਅਗਲੇ ਦਿਨ ਹੀ ਜਿਹੜਾ ਜਾਣੀ ਕਿ ਕੱਲ ਇਹ ਮਾਮਲਾ ਦਰਜ ਕਰ ਦਿੱਤਾ ਗਿਆ। ਪਰ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਸਾਡੇ ਤੋਂ ਰਾਤ ਨੂੰ ਬੁਲਾ ਕੇ ਜਿਹੜੇ ਐਸਪੀਡੀ ਨੇ ਫਿਰੋਜ਼ਪੁਰ ਦੇ, ਉਹਨਾਂ ਦੇ ਵੱਲੋਂ ਬਿਆਨ ਲਿਖਵਾਏ ਗਏ ਸੀ। ਰਾਤ ਨੂੰ ਇੱਕ ਦੋ ਦੇ ਇਲਜ਼ਾਮ ਕਥਿਤ ਤੌਰ ਤੇ ਜਸ਼ਨ ਦੇ ਫਾਦਰ ਵੱਲੋਂ ਲਾਏ ਗਏ ਸੀ। ਪਰ ਦੂਜੇ ਪਾਸੇ ਹੁਣ ਐਫਆਈਆਰ ਜਦੋਂ ਸਾਹਮਣੇ ਆਈ ਹੈ ਤਾਂ ਇਸ ਦੇ ਵਿੱਚ ਪੰਜ ਬੰਦਿਆਂ ਦੇ ਉੱਪਰ ਮਾਮਲਾ ਦਰਜ ਦੱਸਿਆ ਜਾ ਰਿਹਾ ਹੈ ਔਰ ਕਰਨ ਨਿੱਜਰ ਜਿਹੜਾ ਆਖਰੀ ਪੰਜਵਾਂ ਬੰਦਾ ਹੈ, ਇਹ ਵੀ ਐਮਐਲਏ ਫੌਜਾ ਸਿੰਘ ਸਰਾਰੀ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਸੇ ਬੰਦੇ ਦੇ ਵੱਲੋਂ ਹੀ ਜਿਹੜੇ ਕਥਿਤ ਤੌਰ ਤੇ ਪੈਸਿਆਂ ਦੇ ਲੈਣ ਦੇਣ ਦੀ ਗੱਲ ਹੋਈ ਆ, ਉਸ ਦੇ ਵਿੱਚ ਇਹੀ ਕਰਨ ਨਿੱਜਰ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ ਹੈ। ਪਰ ਦੂਜੇ ਪਾਸੇ ਕੀ ਕਰਨ ਨਿੱਜਰ ਨਾਮ ਦੇ ਵਿਅਕਤੀ ਦੇ ਵੱਲੋਂ ਹੀ ਇਕੱਲੇ ਪੈਸੇ ਲਏ ਗਏ ਨੇ ਜਾਂ ਨਹੀਂ ਲਏ ਗਏ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ। ਇਹ ਤਾਂ ਕਰਨ ਨਿੱਜਰ ਹੀ ਦੱਸ ਸਕਦਾ, ਜਿਨ੍ਹਾਂ ਦੇ ਉੱਪਰ ਹੁਣ ਮਾਮਲਾ ਦਰਜ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਕੀ ਇਹ ਪੈਸਾ ਅਗਰ ਲਿਆ ਗਿਆ ਹੈ ਤਾਂ ਇਹ ਪੈਸਾ ਗਿਆ ਕਿੱਥੇ, ਕਿਹਨੂੰ ਪੈਸਾ ਦਿੱਤਾ ਗਿਆ ਹੈ, ਕੀ ਇਹ ਪੈਸਾ ਆਪਦੇ ਕੋਲ ਰੱਖਿਆ ਗਿਆ ਜਾਂ ਅੱਗੇ ਵੀ ਪੈਸਾ ਦਿੱਤਾ ਗਿਆ, ਇਹ ਵੀ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਇਸ ਐਫਆਈਆਰ ਹੋਣ ਤੋਂ ਬਾਅਦ ਜਿਹੜੀ ਹਲਚਲ ਆ, ਉਹ ਕਿਤੇ ਨਾ ਕਿਤੇ ਦੇਖੀ ਜਾ ਸਕਦੀ ਆ ਕਿ ਪੀਏ ਔਰ ਮੌਜੂਦਾ ਵਿਧਾਇਕ ਗੁਰੂ ਸਾਹਿਬ ਦੇ ਉੱਪਰ ਮਾਮਲਾ ਦਰਜ ਕਰਨ ਦੀ ਮੰਗ ਉੱਠੀ ਸੀ, ਲੇਕਿਨ ਮਾਮਲਾ ਹੋਰ ਹੀ ਵਿਅਕਤੀਆਂ ਦੇ ਉੱਪਰ ਦਰਜ ਕਰਕੇ ਉਸ ਦੀ FIR ਜਿਹੜੀ ਆ, ਉਹ ਸਾਹਮਣੇ ਆ ਚੁੱਕੀ ਆ। ਇਹ ਤੁਹਾਡੇ ਨਾਲ ਅਸੀਂ ਜਾਣਕਾਰੀ FIR ਦੇ ਮਾਧਿਅਮ ਰਾਹੀਂ ਸਾਂਝੀ ਕਰ ਰਹੇ ਹਾਂ, ਪਰ ਇਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰ ਦਾ, ਜਸ਼ਨ ਦੇ ਪਰਿਵਾਰਕ ਮੈਂਬਰ ਦਾ ਜਾਂ ਕੋਈ ਕਮੇਟੀ ਜਿਹੜੀ ਇਨਸਾਫ ਕਮੇਟੀ ਬਣਾਈ ਸੀ ਨਾ, ਉਸ ਦਾ ਕਿਸੇ ਦਾ ਵੀ ਹਜੇ ਕੋਈ ਬਿਆਨ ਨਹੀਂ ਆਇਆ ਇਸ FIR ਤੋਂ ਬਾਅਦ ਵੀ FIR ਸਹੀ ਦਰਜ ਕੀਤੀ ਗਈ ਆ, ਜਿਵੇਂ ਉਹ ਚਾਹੁੰਦੇ ਸੀ ਉਵੇਂ ਦਰਜ ਕੀਤੀ ਗਈ ਆ, ਜਾਂ ਪੁਲਿਸ ਦੇ ਵੱਲੋਂ ਆਪਦੇ ਹਿਸਾਬ ਦੇ ਨਾਲ ਦਰਜ ਕੀਤੀ ਗਈ ਹੈ, ਜਾਂ ਫਿਰ ਪਰਿਵਾਰ ਨੇ ਜੋ ਬਿਆਨ ਲਿਖਾਏ ਨੇ, ਵਾਕਿਆ ਹੀ ਉਹ ਬਿਆਨ ਇੱਥੇ ਇਹੀ ਲਿਖਾਏ ਗਏ ਨੇ ਜਿਸ ਦੇ ਆਧਾਰ ਤੇ ਮਾਮਲਾ ਦਰਜ ਹੋਇਆ, ਕਿਉਂਕਿ ਮਾਮਲਾ ਦਰਜ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਦਰਜ ਹੋਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੱਕ ਪਾਸੇ ਪਰਿਵਾਰ ਇਹ ਗੱਲ ਵੀ ਕਹਿ ਰਿਹਾ ਕਿ ਅਸੀਂ ਪੈਸੇ ਨਹੀਂ ਲਏ, ਅਸੀਂ ਇਨਸਾਫ ਲਈ ਪ੍ਰੋਟੈਸਟ ਕਰਾਂਗੇ। 5 ਜਿਹੜਾ ਜੁਲਾਈ ਨੂੰ ਆਉਣ ਵਾਲੀ ਨੂੰ ਜਿਹੜਾ ਗੁਰੂ ਸਾਹਿਬ ਸ਼ਹਿਰ ਬੰਦ ਕਰਨ ਦੀ ਗੱਲ ਕਹੀ ਗਈ ਸੀ, ਲੇਕਿਨ ਦੂਜੇ ਪਾਸੇ ਪੰਜ ਵਿਅਕਤੀਆਂ ਦੇ ਉੱਪਰ ਮਾਮਲਾ ਦਰਜ ਕਰਨ ਦੀ FIR ਸਾਹਮਣੇ ਆਈ ਆ। ਫਿਲਹਾਲ ਦੀ ਘੜੀ ਇਸ ਬਾਬਤ ਕੁਝ ਵੀ ਨਹੀਂ ਕਿਹਾ ਜਾ ਸਕਦਾ। ਅਗਰ ਇਸ ਬਾਬਤ ਕੋਈ ਵੀ ਧਿਰ ਸਾਹਮਣੇ ਆਉਂਦੀ ਆ, ਆਪਣੀ ਜਾਣਕਾਰੀ ਸਾਂਝੀ ਕਰਦੀ ਆ, ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਫਿਲਹਾਲ ਦੀ ਘੜੀ ਪੁਲਿਸ ਦੇ ਵੱਲੋਂ ਇਹ ਮਾਮਲਾ ਪੰਜ ਵਿਅਕਤੀਆਂ ਦੇ ਉੱਪਰ ਦਰਜ ਕਰ ਦਿੱਤਾ ਗਿਆ, ਜੋ ਅਸੀਂ ਨਾਮ ਤੁਹਾਡੇ ਨਾਲ ਸਕਰੀਨ ਤੇ ਵੀ ਔਰ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ। ਫਿਲਹਾਲ ਦੀ ਘੜੀ ਤੁਹਾਡੀ ਕੀ ਰਾਏ ਹੈ ਇਸ ਬਾਬਤ, ਉਸ ਰਾਏ ਨੂੰ ਕਮੈਂਟ ਸੈਕਸ਼ਨ ਦੇ ਰਾਹੀਂ ਜ਼ਰੂਰ ਸਾਂਝਾ ਕਰਨਾ।